ਹਾਂਜੀ ਪ੍ਰਧਾਨ ਜੀ, ਤੁਸੀਂ ਅੱਜ ਐਸਡੀਐਮ ਦਫ਼ਤਰ 'ਚ ਸਾਰਾ ਇਲਾਕਾ ਇਕੱਠਾ ਹੋਇਆ ਵੀ, ਕੀ ਸਮੱਸਿਆ, ਕਿਸ ਸੰਬੰਧ ਚ ਅੱਜ ਕਰ?
ਇਹ ਜਿਹੜੀ ਭਾਰਤ ਮਾਲਾ ਪ੍ਰੋਜੈਕਟ ਅਧੀਨ ਜਿੰਨੀਆਂ ਵੀ ਇਲਾਕੇ 'ਚ ਸਮੱਸਿਆਵਾਂ, ਇੱਕ ਗੁਰੂ ਗੋਬਿੰਦ ਸਿੰਘ ਮਾਰਗ ਤੇ ਪਿੰਡ ਕੋਟਲੀ ਜਿਹੜੀ ਪੁਲੀ ਬਣ ਰਹੀ, ਉਸ ਸੰਬੰਧ 'ਚ ਅੱਜ ਮੀਟਿੰਗ ਸੀ। ਅ, ਨੈਸ਼ਨਲ ਹਾਈਵੇ ਦੇ ਜਿਹੜੇ ਅਥਾਰਟੀ ਸੀ ਉਹਨਾਂ ਨਾਲ ਸੀ ਤੇ ਐਸਡੀਐਮ ਸਾਹਿਬ ਨਾਲ। ਤੇ ਪਿੰਡ ਜਿਹੜੀ ਅ, ਹੈਗੀ ਆ ਆਪਣੇ ਕੋਟਲੀ ਦੀ ਪੁਲੀ ਆ ਗੁਰੂ ਗੋਬਿੰਦ ਸਿੰਘ ਮਾਰਗ ਤੇ, ਉਹਦੀ ਜਿਹੜੀ ਹਾਈਟ ਆ ਇਹਨਾਂ ਨੇ ਮਤਲਬ ਪੌਣੇ ਕੁ ਪੰਦਰਾਂ ਫੁੱਟ ਰੱਖ ਰਹੇ ਸੀ ਪਹਿਲਾਂ ਵੀ। ਛੇ ਮਹੀਨੇ ਹੋ ਗਏ ਸਾਨੂੰ ਇਹ ਮਸਲਾ ਚੱਕੇ ਨੂੰ। ਤੇ ਅੱਜ ਅਸੀਂ ਕਿਹਾ ਸੀ ਘੱਟੋ ਘੱਟ ਜਿਹੜੀਆਂ ਹੋਰ ਰੋਡਾਂ ਦੇ ਅਠਾਰਾਂ ਫੁੱਟ ਹੈਗੀਆਂ, ਸਾਨੂੰ ਉਹ ਅਠਾਰਾਂ ਫੁੱਟ ਉਹਦੀ ਹਾਈਟ ਦਿੱਤੀ ਜਾਵੇ। ਆਉਣ ਵਾਲੇ ਸਮੇਂ ਤੇ ਨੈਸ਼ਨਲ ਹਾਈਵੇ ਦੇ ਅੰਦਰ ਵੀ ਆ ਸਕਦਾ ਆ, ਕਿਉਂਕਿ ਪਹਿਲਾਂ ਐਲਾਨ ਕੀਤਾ ਹੋਇਆ ਗਡਕਰੀ ਜੀ ਦਾ। ਤੇ ਵੈਸੇ ਵੀ ਇੱਕ ਇਤਿਹਾਸਕ ਮਾਰਗ ਆ, ਇਹਨੂੰ ਮਤਲਬ ਉੱਚਾ ਇਹਦਾ ਨ- ਨ- ਨਗਰ ਕੀਰਤਨ ਆਉਂਦੇ, ਜਿੱਦਾਂ ਨਿਸ਼ਾਨ ਸਾਹਿਬ ਲੱਗੇ ਹੁੰਦੇ ਆ। ਤੇ ਇਹ ਸਾਡੀ ਮੰਗ ਸੀ ਤੇ ਉਹ ਕਹਿੰਦੇ ਸੀ ਹਫਤੇ ਦੇ ਵਿੱਚ ਵਿੱਚ ਇਹਦਾ ਮਤਲਬ ਕੋਈ ਸੋਲੂਸ਼ਨ ਉਹ ਦੱਸ ਦਾਂਗੇ। ਇੱਕ ਬਸੀ ਗੁਜਰਾ ਪਿੰਡ ਦੀਆਂ ਪੁਲੀਆਂ, ਉਹ ਜਿਹੜਾ ਮਤਲਬ ਇਹਨਾਂ ਨੇ ਘੱਟੋ ਘੱਟ ਅ, ਪੌਣੇ ਪੰਦਰਾਂ ਫੁੱਟ ਵੈਸੇ ਇਹਨਾਂ ਦਾ ਹੈਗਾ ਜਿਹੜੀ ਦਿੱਤੀਆਂ ਹੋਈਆਂ, ਉਹ ਉਹ ਤੋਂ ਵੀ ਘੱਟ ਦੇ ਰਹੇ ਸੀ। ਮਤਲਬ ਉਹ ਥੱਲੇ ਟੋਏ ਪੱਟ ਕੇ ਕ੍ਰੋਸਿੰਗ ਜਿਹੜਾ ਵੈਸੇ ਇਹਨਾਂ ਦਾ ਹੈਗਾ ਆ ਡਰਾਇੰਗ, ਉਹ ਕਹਿੰਦੇ ਸੀ ਘੱਟੋ ਘੱਟ ਪੌਣੇ ਪੰਦਰਾਂ ਫੁੱਟ ਆ। ਉੱਥੇ ਇਹਨਾਂ ਨੇ ਕੀ ਕੀਤਾ, ਚਾਰ ਫੁੱਟ ਥੱਲੇ ਨੂੰ ਪੱਟਤਾ ਰੋਡ, ਜਿਹੜਾ ਇਹਨਾਂ ਦੀ ਡਰਾਇੰਗ 'ਚ ਵੀ ਨਹੀਂ ਹੈਗਾ। ਹੁਣ ਸਮੱਸਿਆਵਾਂ ਇਹਨਾਂ ਦੀਆਂ ਆ, ਹੱਲ ਇਹ ਨਹੀਂ ਕਰਦੇ ਤੇ ਸਾਨੂੰ ਬਦਨਾਮ ਗਡਕਰੀ ਜੀ ਕਹਿੰਦੇ ਜੀ ਉਹ ਪ- ਪੰਜਾਬ 'ਚ ਕੰਮ ਨਹੀਂ ਹੋਣ ਦਿੰਦੇ। ਤੇ ਜਿਹੜਾ ਇਹਨਾਂ ਦਾ ਆਪਣੀ ਡਰਾਇੰਗ ਆ ਉਹਦੇ ਹਿਸਾਬ ਨਾਲ ਵੀ ਸਹੀ ਕੰਮ ਨਹੀਂ ਕਰ ਰਹੇ। ਬਾਕੀ ਇਲਾਕੇ ਦੇ ਸੜਕਾਂ ਤੋੜੀਆਂ ਪਈਆਂ ਇਹਨਾਂ ਨੇ, ਓਵਰ ਜਿਹੜੇ ਹੈਗੇ ਆ ਓਵਰਲੋਡ ਟਿੱਪਰ, ਉਹ ਕਿਹਾ ਇਹਨਾਂ ਨੂੰ ਵੀ ਉਹ ਠੀਕ ਕਰਾਓ ਤੇ ਜਿਹੜੀਆਂ ਹੋਰ ਸਮੱਸਿਆਵਾਂ ਉਹ ਦੱਸੀਆਂ ਇਲਾਕੇ ਦੇ।
ਦਿਲ ਕਰਦਾ ਗਿੱਲੀ ਜੀ ਬਜਰੀ ਲਾ ਕੇ ਸੁੱਟ ਜਾਂਦੇ ਨੇ।
ਹਾਂਜੀ, ਇਹ ਬਿਲਕੁਲ ਕਰਪਸ਼ਨ ਦਾ ਮਸਲਾ ਜੀ। ਸਾਡੇ ਪਿੰਡ ਜਿਹੜੇ ਹੈਗਾ ਠੇਕੇਦਾਰ ਸੀਗੇ ਭਰਤ ਪਾਉਣੇ ਵਾਲੇ, ਸੜਕ ਉੱਚੀ ਚੱਕਣ ਵਾਲੇ, ਇਹਨਾਂ ਨੇ ਜੋ ਆਪਣੇ ਹਿਸਾਬ ਨਾਲ ਮਿੱਟੀਆਂ ਸਰਕਾਰ ਨੇ ਨਾ ਖਰੀਦ ਕੇ ਦਿੱਤੀਆਂ ਭਰਤ ਪਾਉਣ ਵਾਸਤੇ, ਉਹ ਵੇਚ ਕੇ ਖਾ ਗਏ। ਇਹ ਮੋਹਾਲੀ ਤ- ਤੱਕ ਇਹ ਰੇਤਾ ਵੇਚਦੇ ਰਹੇ ਆ ਤੇ ਹੁਣ ਸਾਡਾ ਸਾਡਾ ਪੁਲ ਹੈ ਉਹ ਨੀਵੇਂ ਲਾ ਰਹੇ ਆ। ਸਾਡੇ ਪਿੰਡ ਅ, ਭੱਠਾ ਇੰਡਸਟਰੀ ਹੈ, ਸੌ ਕਰੋੜ ਰੁਪਏ ਦੀ ਇੰਡਸਟਰੀ ਚੱਲਦੀ ਹੈ। ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਰਾ ਮਟੀਰੀਅਲ ਆਉਂਦਾ, ਉੱਚੀਆਂ ਗੱਡੀਆਂ ਆਉਂਦੀਆਂ ਜਾਂ ਕੋਈ ਉੱਚੀ ਮਸ਼ੀਨਰੀ ਆਉਂਦੀ ਹੈ। ਉਹਦੇ ਸੰਬੰਧ ਵਿੱਚ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਸਾਡਾ ਜਿਹੜਾ ਪਿੰਡ ਹੈ ਇਹਦੇ ਤੇ ਪੁਲੇ ਜਿਹੜੇ ਹੈਗੇ ਆ ਉਹ ਪੁਲ ਉੱਚੇ ਲਾਓ। ਇਹ ਕਹਿੰਦੇ ਜੀ ਸਾਡਾ ਜਿਹੜਾ ਹੈਗਾ ਅਹ, ਇਹਨਾਂ ਨੇ ਮਤਲਬ ਜਿਹੜੀ ਕਰਪਸ਼ਨ ਕਰਕੇ ਅਫਸਰਾਂ ਦੀ ਮਿਲੀ ਭੁਗਤ ਨਾਲ ਇਹ ਮਿੱਟੀ ਵੇਚ ਕੇ ਖਾ ਗਏ ਆ ਤੇ ਹੁਣ ਸੜਕ ਨੀਵੀਂ ਬਣਾ ਦਿੱਤੀ ਹੈ। ਹੁਣ ਕਹਿੰਦੇ ਅਸੀਂ ਪੁਲ ਉੱਚਾ ਚੱਕ ਨਹੀਂ ਸਕਦੇ। ਸੋ ਇਸ ਕਰਕੇ ਇੱਕ ਸਾਡਾ ਪਚਵੰਜਾ ਫੁੱਟ ਚੌੜਾ ਰੋਡ ਆ, ਉਹਨੂੰ ਇਹਨਾਂ ਨੇ ਕਲੋਜ਼ ਕਰਕੇ ਚਾਲੀ ਫੁੱਟ ਦੇ ਦੀਵਾਰਾਂ ਕਰਤੀਆਂ। ਸਾਡਾ ਰੋਡ ਆ ਜਿਹੜਾ ਉਹ ਚੌੜਾਈ ਵੀ ਉਹਦੀ ਘਟਾਤੀ, ਉਚਾਈ ਵੀ ਘਟਾਤੀ। ਇਹ ਅਸੀਂ ਰਿਕੁਐਸਟ ਐਸਡੀਐਮ ਸਾਹਿਬ ਅ, ਦੇ ਸਾਹਮਣੇ ਕੀਤੀ ਹੈ ਆਪਣੇ ਕਿਸਾਨ ਯੂਨੀਅਨ ਦੇ ਰਾਹੀਂ।
ਕੰਪਨੀ ਦੇ ਅਧਿਕਾਰੀ।
ਕੰਪਨੀ ਦੇ ਅਧਿਕਾਰੀ ਆਏ ਸੀਗੇ ਜੀ, ਐਸਡੀਐਮ ਸਾਹਿਬ ਨਾਲ ਮੀਟਿੰਗ ਸੀਗੀ। ਸਾਡੇ ਕਿਸਾਨ ਯੂਨੀਅਨ ਦੇ ਲੀਡਰ ਸਾਰੇ ਸਹਿਬਾਨ ਖੜੇ ਆ ਸਾਰੇ, ਇਹਨਾਂ ਦੇ ਰਾਹੀਂ ਅਸੀਂ ਇਹ ਜਿਹੜੀ ਗੱਲ ਐਸਡੀਐਮ ਦੇ ਰਾਹੀਂ ਐਨਐਚ ਵਨ ਵਾਲਿਆਂ ਦੇ ਜਿਹੜੇ ਅਥਾਰਟੀ ਵਾਲੇ ਆ ਉਹਨਾਂ ਨੂੰ ਅਸੀਂ ਪਹੁੰਚਾਈ ਹੈ ਜੀ।
ਤੇ ਕਿਹੜੇ ਕਿਹੜੇ ਪਿੰਡ ਦੇ? ਕੋਈ ਕੋਈ ਪਿੰਡ ਦੱਸ ਦਿਆ ਕਰੋ।
ਹਾਂ, ਮੇਰਾ ਪਿੰਡ ਬੱਸੀ ਗੁੱਜਰਾਂ ਜੀ, ਸਾਬਕਾ ਸਰਪੰਚ ਕਾਂਸੀ ਰਾਮ ਮੇਰਾ ਨਾਮ ਹੈ।
ਮੈਂ ਪ੍ਰਗਟ ਸਿੰਘ ਰੌਲੂ ਮਾਜਰਾ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਜ਼ਿਲ੍ਹਾ ਰੋਪੜ। ਅੱਜ ਸਾਡੀ ਮੀਟਿੰਗ ਸੀਗੀ, ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਹੈ, ਇਹਦੇ ਸਾਰੇ ਅਧਿਕਾਰੀ, ਇੰਚਾਰਜ ਸਾਹਿਬਾਨ ਤੇ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬਾਨ, ਡਿਪਟੀ ਸਾਹਿਬਾਨ ਤੇ ਸਾਰਿਆਂ ਨਾਲ ਸਾਡੀ ਮੀਟਿੰਗ ਸੀਗੀ ਕਿ ਸਾਡਾ ਅਹ, ਪਿਛਲੇ ਛੇ ਮਹੀਨੇ ਤੋਂ ਮਸਲਾ ਹੈਗਾ ਗੋਬਿੰਦ ਗੁਰੂ ਗੋਬਿੰਦ ਸਿੰਘ ਮਾਰਗ ਦਾ ਕੋਟਲੀ, ਉਹਦੀ ਹਾਈਟ ਉੱਚੀ ਕਰਨ ਬਾਰੇ ਤੇ ਜਿਹੜੀਆਂ ਦੂਜੀਆਂ ਲਿੰਕ ਰੋਡ ਹੈ ਉਹਨਾਂ ਦੀ ਜਿਹੜੀ ਹਾਈਟ ਹੈ ਉਹ ਪੌਣੇ ਪੰਦਰਾਂ ਕਰਨ ਬਾਰੇ। ਤੋਂ ਸਾਨੂੰ ਇਹਨਾਂ ਨੇ ਅਧਿਕਾਰੀਆਂ ਨੇ ਭਰੋਸਾ ਦਵਾਇਆ ਹੈ ਕਿ ਅਸੀਂ ਉਹ ਕੋਸ਼ਿਸ਼ ਕਰਾਂਗੇ, ਤੇ ਕੋਸ਼ਿਸ਼ ਉਹਨਾਂ ਦੀ ਰੰਗ ਲਿਆਉਂਦੀ ਹੈ ਕਿ ਨਹੀਂ ਲਿਆਉਂਦੀ, ਅ, ਅਸੀਂ ਇਹ ਇਹਨਾਂ ਨੂੰ ਕਹਿ ਦਿੱਤਾ ਹੈ ਕਿ ਸਾਨੂੰ ਇਹ ਤੋਂ ਘੱਟ ਮਨਜ਼ੂਰ ਨਹੀਂ ਹੈ। ਅਗਰ ਤੁਸੀਂ ਇਹਨੂੰ ਅ, ਇੰਨਾ ਸਟੈਂਡਰਡ ਸਾਈਜ਼ ਕਰਦੇ ਹੋ ਤਾਂ ਠੀਕ ਹੈ, ਨਹੀਂ ਅਸੀਂ ਵਰਨਾ ਇਹ ਕੰਮ ਨਹੀਂ ਚਲਾਉਣ ਦੇਵਾਂਗੇ। ਧੰਨਵਾਦ।
ਪ੍ਰਧਾਨ ਜੀ, ਵੀ ਜੇਕਰ ਇਹ ਨਹੀਂ ਪੂਰੀਆਂ ਕਰਦੇ ਸ਼ਰਤਾਂ, ਫਿਰ ਅਗਲਾ ਏਜੰਡਾ ਕੀ ਹੈ?
ਅਗਲਾ ਤਾਂ ਫਿਰ ਸਾਡਾ ਜਿਹੜਾ ਹੈਗਾ ਆ ਇਲਾਕੇ ਦੇ ਨਾਲ ਹੈਗਾ, ਸਾਰਿਆਂ ਦੀ ਮੰਗ ਹੈਗੀ ਆ ਵੀ ਅਸੀਂ ਇਹ ਤੋਂ ਘੱਟ ਸਾਨੂੰ ਮਨਜ਼ੂਰ ਨਹੀਂ ਆ। ਫਿਰ ਸਾਡਾ ਜਿਹੜਾ ਰਾਹ ਹੈਗਾ ਆ ਧਰਨੇ ਪ੍ਰੋਟੈਸਟ ਦਾ ਉਹ ਕਰਾਂਗੇ ਜੀ, ਤੇ ਇਹ ਹੱਲ ਮਤਲਬ ਕਰਾ ਕੇ ਹਟਣਾ ਆ। ਸਾਰੇ ਇਲਾਕੇ ਦੀ ਤੇ ਮੰਗ ਆ, ਇੱਕ ਇਤਿਹਾਸਕ ਰੋਡ ਹੈਗਾ ਹੈ ਨਾ, ਤੇ ਇਹਦੇ ਕਰਕੇ ਲੋਕਾਂ ਦੀਆਂ ਭਾਵਨਾਵਾਂ ਬਹੁਤ ਜੁੜੀਆਂ ਹੋਈਆਂ ਇਹਦੇ ਨਾਲ, ਤੇ ਇਹ ਤਾਂ ਹੱਲ ਮਤਲਬ ਕਰਨਾ ਹੀ ਅ, ਪੈਣਾ ਜੀ ਇਹਨਾਂ ਨੂੰ।
ਨਹੀਂ, ਤੁਸੀਂ ਕੁਛ ਕਹਿਣਾ?
ਮੈਂ ਮਾਸਟਰ ਸੁਰਿੰਦਰਪਾਲ ਸਿੰਘ, ਸੀਨੀਅਰ ਵਾਈਸ ਪ੍ਰਧਾਨ ਪੈਨਸ਼ਨਰ ਮਹਾਸੰਘ ਸ੍ਰੀ ਚਮਕੌਰ ਸਾਹਿਬ ਤੇ ਕਿਸਾਨ ਭਾਰਤੀ ਕਿਸਾਨ ਯੂਨੀਅਨ ਖੋਸਾ ਦਾ ਸੈਕਟਰੀ। ਅੱਜ ਸਾਡੀ ਇਹ ਜਿਹੜੀ ਮੀਟਿੰਗ ਹੋਈ ਆ, ਇਹ ਨੈਸ਼ਨਲ ਅਥਾਰਟੀ ਦੇ ਨਾਲ ਵੀ ਹੋਈ ਆ ਤੇ ਐਸਡੀਐਮ ਸਾਹਿਬ ਨਾਲ ਵੀ ਹੋਈ ਆ। ਇਹਦੇ ਵਿੱਚ ਅਸੀਂ ਉਹਨਾਂ ਨੂੰ ਪੁੱਛਿਆ ਵੀ ਜਿਹੜੀ ਅੱਜ ਤੋਂ ਛੇ ਮਹੀਨੇ ਪਹਿਲਾਂ ਤੁਹਾਨੂੰ ਤੁਸੀਂ ਪ੍ਰਪੋਜ਼ਲ ਬਣਾ ਕੇ ਭੇਜੀ ਸੀ ਇਹ ਸੜਕਾਂ ਦਾ, ਉਹਦਾ ਤੁਸੀਂ ਕੀ ਬਣਾਇਆ? ਉਹਨੂੰ ਵੀ ਗੱਲ ਨੂੰ ਇਹ ਟਾਲ ਮਟੋਲ ਜੀ ਕਰਕੇ ਕੋਸ਼ਿਸ਼ ਇਹਨਾਂ ਦੀ ਇਹੀ ਆ ਕਿ ਲੋਕਾਂ ਪੰਚਾਂ ਦਾ ਕਹਿਣਾ ਸਿਰ ਮੱਥੇ ਤੇ ਪੰਤਾਲਾ ਉੱਥੇ ਦਾ ਉੱਥੇ, ਇਹ ਉਹ ਕੋਸ਼ਿਸ਼ ਚ ਆ, ਪਰ ਇਲਾਕੇ ਦੇ ਜਿਹੜੇ ਲੋਕ ਆ ਉਹ ਇਸ ਚੀਜ਼ ਨੂੰ ਨਹੀਂ ਚਾਹੁੰਦੇ। ਤੇ ਅਸੀਂ ਅੱਜ ਇਹਨਾਂ ਨਾਲ ਮੇਨ ਜਿਹੜਾ ਇਸ਼ੂ ਸੀ ਉਹ ਸੀ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਤੇ ਕੋਟਲੀ ਵਾਲਾ ਜਿਹੜਾ ਆਪਣਾ ਬ੍ਰਿਜ ਆ ਉਹਦੀ ਹਾਈਟ ਦਾ। ਇਹ ਉਹਦੀ ਹਾਈਟ ਤੇ ਫਿਰ ਪਹਿਲਾਂ ਤਾਂ ਸਹਿਮਤ ਨਹੀਂ ਹੋਏ, ਫਿਰ ਜਦ ਇਹਨਾਂ ਦੇ ਉੱਤੇ ਪ੍ਰੈਸ਼ਰ ਬਣਿਆ, ਅਸੀਂ ਇਹਨਾਂ ਤੇ ਡਿਮਾਂਡ ਕੀਤੀ ਹੈ ਕਿ ਜੋ ਨੈਸ਼ਨਲ ਆਪਣੇ ਹਾਈਵੇ ਦੇ ਉੱਤੇ ਜਾਂ ਸਟੇਟ ਹਾਈਵੇ ਦੇ ਉੱਤੇ ਜਿੰਨਾ ਉਹਦੇ ਉੱਤੇ ਹਾਈਟ ਆ, ਸਾਨੂੰ ਤੁਸੀਂ ਉਨੀ ਹਾਈਟ ਦਿਓ, ਕਿਉਂਕਿ ਇਹ ਜਿਹੜਾ ਛੇ ਸੌ ਚੁਤਾਲੀ ਕਿਲੋਮੀਟਰ ਸ੍ਰੀ ਅਨੰਦਪੁਰ ਸਾਹਿਬ ਤੋਂ ਸ੍ਰੀ ਸਾਬੋ ਕੀ ਤਲਵੰਡੀ ਤੱਕ ਇਹ ਗੁਰੂ ਗੋਬਿੰਦ ਸਿੰਘ ਮਾਰਗ ਹੈ, ਇਹ ਇਹਨੇ ਅੱਗੇ ਗਡਕਰੀ ਨੇ ਵੀ ਤੇ ਸੈਂਟਰ ਗਵਰਨਮੈਂਟ ਦਾ ਵੀ ਇਹ ਪ੍ਰਪੋਜ਼ਲ ਆ ਕਿ ਇਹਨੂੰ ਸ੍ਰੀ ਨੰਦੇੜ ਸਾਹਿਬ ਤੱਕ, ਸ੍ਰੀ ਹਜੂਰ ਸਾਹਿਬ ਤੱਕ ਲਿਜਾਣਾ ਹੈ। ਤੇ ਇਸ ਦੇ ਉੱਤੇ ਫਿਊਚਰ ਐਕਸਟੈਂਸ਼ਨ ਨੂੰ ਦੇਖਦੇ ਹੋਏ, ਕਿਉਂਕਿ ਜਦੋਂ ਵੀ ਕੋਈ ਸੜਕ ਬਣਨੀ ਆ, ਉਹਦੀ ਹਾਈਟ ਹਮੇਸ਼ਾ ਉੱਚੀ ਹੋਣੀ ਓ ਹੋਣੀ ਆ, ਵੀ ਉਹਦੇ ਲਈ ਕਰੋ। ਫਿਰ ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਤੁਹਾਨੂੰ ਵਿਦਨ ਵੀਕ ਇਸ ਦੇ ਉੱਤੇ ਜਿਹੜੀ ਹੈ ਕੋਸ਼ਿਸ਼ ਕਰਕੇ ਤੁਹਾਨੂੰ ਦ- ਦੱਸਾਂਗੇ। ਸਾਢੇ ਪੰਜ ਮੀਟਰ ਦੇ ਉੱਤੇ ਉਹਨਾਂ ਨੇ ਸਾਡੇ ਨਾਲ ਸਹਿਮਤੀ ਪ੍ਰਗਟਾਈ ਆ ਤੇ ਅਸੀਂ ਕਿਹਾ ਵੀ ਚਲੋ ਠੀਕ ਹੈ, ਜੋ ਬਾਕੀ ਦੇ ਉੱਤੇ ਹੈ ਸਟੇਟ ਹਾਈਵੇ ਤੇ, ਉਹ ਸਾਨੂੰ ਉੱਥੇ ਦਿੱਤੀ ਜਾਵੇ। ਧੰਨਵਾਦ।
ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਚਮਕੌਰ ਸਾਹਿਬ ਐਸਡੀਐਮ ਦਫ਼ਤਰ ਪਹੁੰਚ ਕੇ ਪ੍ਰਸ਼ਾਸਨ ਨਾਲ ਤੇ ਮਹਿਕਮੇ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ। ਸੜਕ ਵਿਭਾਗ ਦੇ, ਜੋ ਕਿ ਕੇਂਦਰ ਸਰਕਾਰ ਵੱਲੋਂ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਸੜਕ ਬਣਾਈ ਜਾ ਰਹੀ ਹੈ, ਜਿਸ ਦੀ ਪੁਲੀ ਉੱਚੀ ਤੇ ਚੱਕਣ ਦੇ ਤੇ ਨੀਵੀਂ ਚੱਕਣ ਦੇ ਰੋਸ ਵਜੋਂ ਸਮੂਹ ਕਿਸਾਨਾਂ ਵੱਲੋਂ ਇੱਥੇ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਗਈ। ਮੀਟਿੰਗ ਦੇ ਵਿੱਚ ਉਹਨਾਂ ਨੇ ਜੋ ਏਜੰਡਾ ਹੈ ਉਹਨਾਂ ਨਾਲ ਦੱਸ ਚੁੱਕੇ ਹਾਂ, ਤੁਸੀਂ ਸੁਣ ਚੁੱਕੇ ਆ। ਇਸ ਮੌਕੇ ਉਹਨਾਂ ਨੇ ਸਾਰਿਆਂ ਨੂੰ ਦੱਸਿਆ ਕਿ ਉਹਨਾਂ ਨੇ ਆਪਣੇ ਪ੍ਰਪੋਜ਼ਲ ਦੱਸ ਦਿੱਤੀ ਗਈ ਹੈ। Daily news Chamkaur Sahib ਤੋਂ ਇਕਬਾਲ ਸਿੰਘ ਵਾਲੀ।